ਛੋਟੇ ਭੈਣ ਭਰਾਵਾਂ ਦੀ ਜਾਨ ਦਾ ਦੁਸ਼ਮਣ ਬਣਿਆ ਵੱਡਾ ਭਰਾ। ਮਾਪਿਆਂ ਦੀ ਗਰੀਬੀ ਤੋਂ ਦੁਖੀ ਹੋ ਕੇ ਚੁੱਕਿਆ ਵੱਡਾ ਕਦਮ। ਵੱਡੇ ਭਰਾ ਨੇ ਛੋਟੇ ਭੈਣ ਭਰਾਵਾਂ ਨੂੰ ਖਵਾਇਆ ਜ਼ਹਿਰ। ਆਰਥਿਕ ਤੰਗੀ ਕਿਸ ਕਦਰ ਕਿਸੇ ਪਰਿਵਾਰ ਨੂੰ ਤਬਾਹ ਕਰ ਸਕਦੀ ਹੈ, ਖੁਦਕੁਸ਼ੀ ਨੋਟ ਦੇ ਵਿੱਚ ਲਿਖੇ ਗਏ ਇਹ ਸ਼ਬਦ ਉਸ ਦੀ ਗਵਾਹੀ ਭਰ ਰਹੇ ਨੇ। ਮਾਂ-ਪਿਓ ਦਾ ਦੁੱਖ ਇੱਕ ਪੁੱਤ ਨੂੰ ਅਜਿਹਾ ਨਾਗਵਾਰ ਗੁਜ਼ਰਿਆ ਕਿ ਉਸਨੇ ਆਪਣੇ ਛੋਟੇ ਭੈਣ ਭਰਾਵਾਂ ਨੂੰ ਜ਼ਹਿਰ ਦੇਣ ਤੋਂ ਵੀ ਗੁਰੇਜ਼ ਨਾ ਕੀਤਾ। ਮਾਮਲਾ ਕਪੂਰਥਲਾ ਦੇ ਲక్ష్ਮੀ ਨਗਰ ਦਾ ਏ, ਜਿੱਥੇ ਨਾਈ ਦਾ ਕੰਮ ਕਰਨ ਵਾਲੇ ਰਾਜਕਿਸ਼ੋਰ ਦੇ ਵੱਡੇ ਬੇਟੇ ਨੇ ਪਰਿਵਾਰ ਦੀ ਆਰਥਿਕ ਤੰਗੀ ਦੇ ਕਾਰਨ ਨਾ ਸਿਰਫ ਖੁਦ ਮੌਤ ਨੂੰ ਗਲ ਲਾ ਲਿਆ, ਬਲਕਿ ਆਪਣੇ ਚਾਰ ਹੋਰ ਛੋਟੇ ਭੈਣ ਭਰਾਵਾਂ ਨੂੰ ਵੀ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ। ਅਭਿਮਨਿਊ ਨੇ ਕੱਲ ਰਾਤ ਆਪਣੇ ਚਾਰ ਭੈਣ ਭਰਾਵਾਂ ਤੇ ਇੱਕ ਰਿਸ਼ਤੇਦਾਰ ਹਰੀਨੰਦਨ ਨੂੰ ਬਰਗਰ ਦੇ ਵਿੱਚ ਜ਼ਹਿਰ ਖਵਾ ਦਿੱਤਾ, ਜਿਸ ਦੇ ਕਾਰਨ ਅਭਿਮਨਿਊ ਸਮੇਤ ਪੰਜ ਭੈਣ ਭਰਾਵਾਂ ਦੀ ਮੌਤ ਹੋ ਗਈ, ਜਦਕਿ ਉਹਨਾਂ ਦਾ ਰਿਸ਼ਤੇਦਾਰ ਹਰੀਨੰਦਰ ਫਿਲਹਾਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਹਾਦਸੇ ਦੇ ਵੇਲੇ ਇਹਨਾਂ ਬੱਚਿਆਂ ਦੀ ਮਾਂ ਘਰ ਦੇ ਦੂਜੇ ਕਮਰੇ ਦੇ ਵਿੱਚ ਆਰਾਮ ਕਰ ਰਹੀ ਸੀ। ਬਰਗਰ ਖਾਣ ਤੋਂ ਬਾਅਦ ਬੱਚਿਆਂ ਨੂੰ ਅਚਾਨਕ ਉਲਟੀਆਂ ਲੱਗ ਗਈਆਂ, ਜਿਸ ਤੋਂ ਬਾਅਦ ਰੌਲਾ ਪੈਣ ਤੇ ਬੱਚਿਆਂ ਦੀ ਮਾਂ ਉਹਨਾਂ ਦੇ ਕੋਲ ਪਹੁੰਚੀ ਤੇ ਫਿਰ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ।
घर में जो है मेरा भाई गया था बाहर बर्गर लाने, बर्गर ला कर दिया मेरे लोग को खाने के लिए, तो उसमें जहर मिला हुआ था और उस खाने के बाद हमारे सारे भाई बहन इंतकाल हो गया है।
घटना के बारे में हमको कुछ नहीं पता चला क्योंकि मैं घर में नहीं था। 4:30 बजे मैं घर से निकल के चला गया था। एक शादी विवाह करवाना था, मुंडन करवाना था, मैं वहाँ चला गया। वहाँ पर हमको रात करीब 10 बजे हमको ये पता चला है कि तुम्हारे घर में 2 बच्चे मर चुका है और बच्चे अस्पताल में भर्ती है। फुटपाथ पर दुकान लगाते हैं, किसी तरह गुजारा करते हैं। बच्चे को फिर भी पढ़ा लिखा रहे थे, सारे उसका ख्वाहिशें पूरा करा करते थे। स्कूटरी मांगा, स्कूटरी दिया, दुकान खोल के मांगा, दुकान पा दिया, नया मोबाइल मांगा, नया मोबाइल दे दिया। जो चीज़ कहता था जैसे भगवान से मांगने से मिलता था, वह मैं इस तरह से मैं करा करता था। मैं तो क्या करता।
ਮਰਨ ਵਾਲਿਆਂ ਦੇ ਵਿੱਚ ਅਭਿਮਨਿਊ, ਉਸ ਦੀ 9 ਸਾਲ ਦੀ ਭੈਣ ਅਰਚਨਾ, 15 ਸਾਲ ਦੀ ਭੈਣ ਅਨੰਦਾ, 10 ਸਾਲ ਦਾ ਭਰਾ ਅਨੁਰਾਗ ਅਤੇ 18 ਸਾਲ ਦਾ ਅਨੂ ਕੁਮਾਰ ਸ਼ਾਮਲ ਨੇ। ਇਹਨਾਂ ਬੱਚਿਆਂ ਦਾ ਪਿਓ ਰਾਜਕਿਸ਼ੋਰ ਪ੍ਰਵਾਸੀ ਮਜ਼ਦੂਰ ਹੈ ਅਤੇ ਨਾਈ ਦਾ ਕੰਮ ਕਰਦਾ ਏ। ਉਸ ਦੇ 7 ਬੱਚੇ ਨੇ। ਪੁਲਿਸ ਨੂੰ ਇਹਨਾਂ ਬੱਚਿਆਂ ਦੇ ਕੋਲੋਂ ਇੱਕ ਖੁਦਕੁਸ਼ੀ ਨੋਟ ਵੀ ਬਰਾਮਦ ਹੋਇਆ ਏ, ਜਿਸ ਦੇ ਵਿੱਚ ਅਭਿਮਨਿਊ ਨੇ ਆਪਣੇ ਮਾਪਿਆਂ ਦੇ ਦੁਖੀ ਰਹਿਣ ਅਤੇ ਪਰਿਵਾਰ ਦੀ ਮੰਦੀ ਆਰਥਿਕ ਹਾਲਤ ਦਾ ਜ਼ਿਕਰ ਕੀਤਾ ਏ ਤੇ ਨਾਲ ਹੀ ਉਸਨੇ ਆਪਣੇ ਕਦਮ ਲਈ ਖੁਦ ਨੂੰ ਜ਼ਿੰਮੇਵਾਰ ਦੱਸਿਆ।
ਕਾਰਨ ਇਹਦੇ 'ਚ ਇਹੀ ਜ਼ਿਆਦਾ ਦਿਖ ਰਿਹਾ ਕਿ ਜਿਹੜਾ ਅਭਿਮਨਿਊ ਆ, ਉਹ 21 ਸਾਲ ਦਾ ਸਭ ਤੋਂ ਵੱਡਾ ਹੈ। ਬੱਚੇ ਜ਼ਿਆਦਾ ਹੋਣ ਕਰਕੇ ਉਹ ਇਹ ਗੱਲ ਮਹਿਸੂਸ ਕਰਦਾ ਵੀ ਸਾਰਿਆਂ ਦਾ ਪਾਲਣ ਪੋਸ਼ਣ ਸਹੀ ਨਹੀਂ ਹੋ ਰਿਹਾ, ਜਿਹਨਾਂ ਮਾਂ-ਬਾਪ ਨੂੰ ਤੰਗੀ ਆ ਰਹੀ ਹੈ, ਜਿਹਨਾਂ ਮਤਲਬ ਉਹ ਉਹਨਾਂ ਨੇ ਮਾਂ-ਬਾਪ ਨੂੰ ਥੋੜ੍ਹਾ ਰਿਲੀਫ ਦੇਣ ਵਾਸਤੇ ਆਪ ਉਹ ਸੁਸਾਈਡ ਜਿਹੜੇ ਕਰ ਗਿਆ। ਔਰ ਸੁਸਾਈਡ ਨੋਟ ਦੇ ਵਿੱਚ ਵੀ ਇਹ ਗੱਲ ਲਿਖੀ ਹੈ ਵੀ ਮੈਂ ਆਪਣੇ ਮਾਂ-ਬਾਪ ਨੂੰ ਤੰਗੀ ਨਹੀਂ ਦੇਣੀ ਚਾਹੁੰਦਾ। ਬਾਰਬਰ ਦੀ ਦੁਕਾਨ 'ਤੇ ਕੰਮ ਕਰਦਾ ਹੈ, ਚੰਗਾ ਬੱਚਾ ਤਸਦੀਕ ਹੋਇਆ ਆ। ਥੋੜ੍ਹਾ ਦਿਲ ਨੂੰ ਲਾ ਗਿਆ, ਜਿੱਦਾਂ ਕੋਈ ਗੱਲ ਦਿਲ ਨੂੰ ਲਾ ਗਿਆ।